ਜੱਟਾਂ ਦੇ ਮੁੰਡਿਆਂ ਨੂੰ ਟਰੰਪ ਵੀ ਨਹੀਂ ਰੋਕ ਸਕਦਾ। ਹੁਣ ਪਤਾ ਲੱਗ ਗਿਆ ਵੀ ਕਿੱਦਾਂ ਰੋਕਤਾ ਅਗਲੇ ਨੇ। ਸੱਤ ਹਜ਼ਾਰ ਚਾਰ ਸੌ ਬੰਦਾ ਇੱਕ ਹਫ਼ਤੇ ਦੇ ਵਿੱਚ ਉੱਥੇ ਅਰੈਸਟ ਕਰ ਲਿਆ ਜਿਹੜਾ ਇਲੀਗਲ ਰਹਿ ਰਿਹਾ ਸੀ, ਔਰ ਦੋ ਸੌ ਪੰਜ ਹੁਣ ਡਿਪੋਰਟ ਹੋ ਰਹੇ। ਹੁਣ ਗਿਣਤੀ ਲਗਾਤਾਰ ਜਿਹੜੇ ਆ ਨਾ ਇਹ ਵਾਪਸੀ ਦੀ ਜਾਰੀ ਰਹਿਣੀ ਆ। ਸੋਨੇ ਵਰਗੀਆਂ ਜ਼ਮੀਨਾਂ ਵੇਚ ਕੇ ਇਲੀਗਲ ਤਰੀਕੇ ਦੇ ਨਾਲ ਜਿਹੜੀਆਂ Mexico ਦੀਆਂ ਕੰਧਾਂ ਟੱਪ ਕੇ ਜਾਂਦੇ ਸੀ, ਅੱਜ ਵੀ ਰੁਕ ਜਾਓ। ਸੋ ਜੈਨੂਅਨ ਤਰੀਕੇ ਦੇ ਨਾਲ ਜਾਓ, ਜੈਨੂਅਨ ਤਰੀਕੇ ਦੇ ਨਾਲ ਵੀਜ਼ਾ ਲੱਗਦਾ, ਬਹੁਤ ਘੱਟ ਪੈਸਿਆਂ ਦੇ ਵਿੱਚ ਲੱਗਦਾ। ਜੈਨੂਅਨ ਤਰੀਕਾ ਕੀ? ਸਟੱਡੀ ਵੀਜ਼ੇ ਤੇ ਜਾਓ, ਟੂਰਿਸਟ ਵੀਜ਼ੇ ਤੇ ਜਾਓ, ਘੁੰਮ ਫਿਰ ਕੇ ਵਾਪਸ ਆਓ। ਮਗਰ ਇਹ ਥੋੜ੍ਹਾ ਕਿ ਤੁਸੀਂ ਕੰਧਾਂ ਟੱਪ ਕੇ ਕਿਸੇ ਦੇਸ਼ ਦੇ ਅੰਦਰ ਜਾ ਕੇ ਵੜ ਜਾਓਗੇ ਤੇ ਫਿਰ ਉਸ ਦੇਸ਼ ਨੇ ਤੇ ਐਕਸ਼ਨ ਲੈਣਾ ਹੀ ਹੈ। ਸੋ ਟਰੰਪ ਨੇ ਆਪਣਾ ਜਿਹੜਾ ਹੈਗੀ ਉਹ ਤਾਕਤ ਦਿਖਾ ਦਿੱਤੀ ਆ ਕਿ ਮੈਂ ਹੁਣ ਇੱਥੇ ਇਲੀਗਲ ਬੰਦਾ ਕੋਈ ਰਹਿਣ ਨਹੀਂ ਦੇਣਾ। ਕਿ ਜਿਹੜੇ ਇਹ ਕੰਮ ਕਰਦੇ ਉਹ ਦਫ਼ਤਰ ਖੋਲ੍ਹ ਕੇ ਨਹੀਂ ਬੈਠੇ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ, ਉਹ ਆਇਡੈਂਟੀਫਾਈ ਨਹੀਂ ਹੈਗੇ। ਸੋ ਪਿੰਡਾਂ ਦੇ ਵਿੱਚ ਚੱਲਦੇ ਫਿਰਦੇ ਝੋਲਾ ਛਾਪ ਏਜੰਟ ਨੇ ਜਿਹੜੇ ਇਹ ਕੰਮ ਕਰਦੇ ਹੈਗੇ ਆ। ਫਸਿਆ ਕਿਹੜਾ ਬੰਦਾ ਹੈ? ਜਿਹੜਾ ਅਨਪੜ੍ਹ ਹੈ, ਜਿਹੜਾ ਐਲੀਜੀਬਲ ਨਹੀਂ ਹੈਗਾ। ਇਹਨਾਂ ਝੋਲਾ ਛਾਪ ਏਜੰਟਾਂ ਦਾ ਟਾਰਗੇਟ ਉਹੀ ਬੰਦਾ ਹੁੰਦਾ, ਉਹਨੂੰ ਲਾਲਚ ਦਿੰਦੇ ਆ, ਉਹ ਜਿਹੜੀ ਦੋ ਚਾਰ ਕਿੱਲੇ ਉਹਨਾਂ ਦੀ ਜ਼ਮੀਨ ਹੁੰਦੀ ਉਹ ਵੇਚ ਲੈਂਦੇ ਆ। ਇਹ ਜਿਹੜਾ ਐਕਸ਼ਨ ਲਿਆ ਗਿਆ ਹੈਗਾ, ਇਹਨਾਂ ਤੋਂ ਹੀ ਪੰਜਾਬੀਆਂ ਨੂੰ ਸਬਕ ਲੈਣਾ ਚਾਹੀਦਾ। ਆਪਣੇ ਬੱਚਿਆਂ ਨੂੰ ਇਲੀਗਲ ਤਰੀਕੇ ਦੇ ਨਾਲ ਵਿਦੇਸ਼ ਨਾ ਭੇਜੋ, ਜੈਨੂਅਨ ਤਰੀਕੇ ਦੇ ਨਾਲ ਤੁਸੀਂ ਵਿਦੇਸ਼ ਜਾਓ, ਤੁਹਾਨੂੰ ਕਦੀ ਵੀ ਲਾਈਫ ਦੇ ਵਿੱਚ ਦਿੱਕਤ ਨਹੀਂ ਹੋਏਗੀ।
ਵਿਦੇਸ਼ ਦੀ ਧਰਤੀ ਤੇ ਆਪਣਾ ਸੁਨਹਿਰਾ ਭਵਿੱਖ ਅਜਮਾਉਣ ਵਾਲੇ ਪੰਜਾਬੀਆਂ ਲਈ ਬੁਰੀ ਖਬਰ ਹੈ। ਯੂ ਐਸ ਵੱਲੋਂ ਕਰੀਬ ਅਠਾਰਾਂ ਹਜ਼ਾਰ ਪੰਜਾਬੀਆਂ ਨੂੰ ਜੋ ਇਨਲੀਗਲ ਤਰੀਕੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਡਿਪੋਰਟ ਕਰਨ ਦੀ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਗਈ ਹੈ ਤੇ ਕੱਲ੍ਹ ਦੋ ਸੌ ਪੰਜ ਭਾਰਤੀਏ ਜਿਹੜੇ ਨੇ ਜਾਂ ਪੰਜਾਬੀ ਜਿਹੜੇ ਨੇ, ਉਹ ਪਹਿਲੇ ਫਲਾਈਟ ਜੈਟ ਰਾਹੀਂ ਪ- ਅੰਮ੍ਰਿਤਸਰ ਪਹੁੰਚ ਰਹੇ ਨੇ। ਇਸ ਮਾਪਾ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਜੇਪੀ ਸਿੰਘ ਜੀ। ਜੇਪੀ ਜੀ, ਅਹ, ਲੰਮਾ ਚਿਰ ਹੈ ਤੁਹਾਨੂੰ ਇਸ ਫੀਲਡ ਦਾ ਐਕਸਪੀਰੀਅੰਸ ਦਾ, ਕੀ ਸਮਝਦੇ ਹੋ ਕਿ ਜਿਹੜਾ ਡਿਪੋਰਟ ਕੀਤਾ ਜਾ ਰਿਹਾ ਦੋ ਸੌ ਪੰਜ ਭਾਰਤੀ ਕੱਲ੍ਹ ਆ ਰਹੇ ਨੇ, ਆਪਾਂ ਭਾਰਤੀ ਕਵਾਂਗੇ, ਪੰਜਾਬੀ ਨਹੀਂ ਕਵਾਂਗੇ, ਸ਼ਾਇਦ ਹੋ ਸਕਦਾ ਕਿ ਹੋਰ ਜਗ੍ਹਾ ਤੋਂ ਵੀ ਹੋਣ, ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਤਾਂ ਜੀ?
ਦੇਖੋ, ਅਸੀਂ ਸ਼ੁਰੂ ਤੋਂ ਹੀ ਜਿਹੜੇ ਹੈਗੇ ਵਿਦੇਸ਼ ਜਾਣ ਵਾਲੇ ਲੋਕ ਨੇ ਉਹਨਾਂ ਨੂੰ ਇਹੀ ਸਲਾਹ ਦਿੰਦੇ ਰਹੇ ਸੀ ਕਿ ਇਲੀਗਲ ਤਰੀਕੇ ਦੇ ਨਾਲ ਵਿਦੇਸ਼ ਜਾਣਾ ਤੁਹਾਡੀ ਜ਼ਿੰਦਗੀ ਲਈ ਖਤਰਨਾਕ ਹੋ ਸਕਦਾ। ਅੱਜ ਨਤੀਜੇ ਜਿਹੜੇ ਤੁਹਾਡੇ ਸਾਹਮਣੇ ਹੀ ਆ। ਸੋ ਸਾਡੇ ਪੰਜਾਬੀਆਂ ਨੇ ਤੇ ਟਰੰਪ ਤੇ ਗਾਣਾ ਵੀ ਬਣਾ ਦਿੱਤਾ ਸੀ ਕਿ ਜੱਟਾਂ ਦੇ ਮੁੰਡਿਆਂ ਨੂੰ ਟਰੰਪ ਵੀ ਨਹੀਂ ਰੋਕ ਸਕਦਾ। ਹੁਣ ਪਤਾ ਲੱਗ ਗਿਆ ਵੀ ਕਿੱਦਾਂ ਰੋਕਤਾ ਅਗਲੇ ਨੇ। ਅਗਲੇ ਨੇ ਸੱਤ ਹਜ਼ਾਰ ਚਾਰ ਸੌ ਬੰਦਾ ਇੱਕ ਹਫ਼ਤੇ ਦੇ ਵਿੱਚ ਉੱਥੇ ਅਰੈਸਟ ਕਰ ਲਿਆ ਜਿਹੜਾ ਇਲੀਗਲ ਰਹਿ ਰਿਹਾ ਸੀ, ਔਰ ਦੋ ਸੌ ਪੰਜ ਹੁਣ ਡਿਪੋਰਟ ਹੋ ਰਹੇ। ਹੁਣ ਗਿਣਤੀ ਲਗਾਤਾਰ ਜਿਹੜੇ ਆ ਨਾ ਇਹ ਵਾਪਸੀ ਦੀ ਜਾਰੀ ਰਹਿਣੀ ਆ। ਸੋ ਅੱਜ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਹ ਪੰਜਾਹ ਲੱਖ ਰੁਪਈਆ ਆਪਣੀਆਂ ਖੇਤੀ ਦੀਆਂ ਸੋਨੇ ਵਰਗੀਆਂ ਜ਼ਮੀਨਾਂ ਵੇਚ ਕੇ ਇਲੀਗਲ ਤਰੀਕੇ ਦੇ ਨਾਲ ਜਿਹੜੀਆਂ Mexico ਦੀਆਂ ਕੰਧਾਂ ਟੱਪ ਕੇ ਜਾਂਦੇ ਸੀ, ਅੱਜ ਵੀ ਰੁਕ ਜਾਓ, ਤੁਹਾਡੀ ਜ਼ਿੰਦਗੀ ਬਰਬਾਦ ਹੈਗੀ ਆ। ਹੁਣ ਅੱਜ ਵੀ ਆਪਾਂ ਜਿਹੜੇ ਮਾਂ-ਬਾਪ ਦੇ ਪੈਸੇ ਵੀ ਗਵਾਏ ਅਤੇ ਵਾਪਸ ਵੀ ਆ ਗਏ, ਖੱਟਿਆ ਕੀ? ਸੋ ਜੈਨੂਅਨ ਤਰੀਕੇ ਦੇ ਨਾਲ ਜਾਓ। ਜੈਨੂਅਨ ਤਰੀਕੇ ਦੇ ਜਾਣ ਨਾਲ ਇੱਕ ਲੱਖ ਰੁਪਈਆ ਨਹੀਂ ਖਰਚਾ ਹੁੰਦਾ ਪੰਜਾਹ ਲੱਖ ਰੁਪਈਆ ਜਿਹੜਾ ਤੁਸੀਂ Mexico ਦੀਆਂ ਕੰਧਾਂ ਟੱਪ ਕੇ ਉੱਥੇ ਜਾ ਕੇ ਆਪਣੀ ਜ਼ਿੰਦਗੀ ਖਤਰੇ 'ਚ ਪਾਉਂਦੇ।
ਜੀ। ਹੂੰ
ਉੱਥੇ ਜਾ ਕੇ ਗੁਰਪ੍ਰੀਤ ਜੀ ਪਹਿਲਾ ਹੀ ਕੰਮ ਇਹਨਾਂ ਦਾ ਕੀ ਹੁੰਦਾ ਕਿ ਅਸਾਈਲਮ ਪਾਉਣੀ ਹੈ।
ਹੂੰ
ਉਹਦੇ 'ਚ ਕੀ ਕਹਿੰਦੇ ਆ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ ਹੈਗਾ, ਸੋ ਇਸ ਕਰਕੇ ਅਸੀਂ ਇੱਥੇ ਆ ਗਏ ਜੀ, ਹੁਣ ਸਾਨੂੰ ਇੱਥੇ ਤੁਸੀਂ ਪੱਕੇ ਕਰ ਦਿਓ।
ਹੂੰ ਹੂੰ
ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਤੁਹਾਡਾ ਮਕਸਦ ਜਿਹੜਾ ਸੀ ਉਹ ਸਾਨੂੰ ਪਤਾ ਚੱਲ ਗਿਆ, ਤੁਸੀਂ ਇਲੀਗਲ ਇੱਥੇ ਆਏ ਹੋ, ਹੁਣ ਮੈਂ ਇਲੀਗਲ ਬੰਦਾ ਕੋਈ ਰਹਿਣ ਨਹੀਂ ਦੇਣਾ।
ਹੂੰ
ਸੋ ਜੈਨੂਅਨ ਤਰੀਕੇ ਦੇ ਨਾਲ ਜਾਓ, ਜੈਨੂਅਨ ਤਰੀਕੇ ਦੇ ਨਾਲ ਵੀਜ਼ਾ ਲੱਗਦਾ, ਬਹੁਤ ਘੱਟ ਪੈਸਿਆਂ ਦੇ ਵਿੱਚ ਲੱਗਦਾ। ਜੈਨੂਅਨ ਤਰੀਕਾ ਕੀ? ਸਟੱਡੀ ਵੀਜ਼ੇ 'ਤੇ ਜਾਓ, ਟੂਰਿਸਟ ਵੀਜ਼ੇ 'ਤੇ ਜਾਓ, ਘੁੰਮ ਫਿਰ ਕੇ ਵਾਪਸ ਆਓ।
ਹੂੰ ਹੂੰ
ਮਗਰ ਇਹ ਥੋੜ੍ਹਾ ਕਿ ਤੁਸੀਂ ਕੰਧਾਂ ਟੱਪ ਕੇ ਕਿਸੇ ਦੇਸ਼ ਦੇ ਅੰਦਰ ਜਾ ਕੇ ਵੜ ਜਾਓਗੇ ਤੇ ਫਿਰ ਉਸ ਦੇਸ਼ ਨੇ ਤੇ ਐਕਸ਼ਨ ਲੈਣਾ ਹੀ ਹੈ।
ਹੂੰ
ਸੋ Trump ਨੇ ਆਪਣਾ ਜਿਹੜਾ ਹੈਗੀ ਉਹ ਤਾਕਤ ਦਿਖਾ ਦਿੱਤੀ ਆ ਕਿ ਮੈਂ ਹੁਣ ਇੱਥੇ ਇਲੀਗਲ ਬੰਦਾ ਕੋਈ ਰਹਿਣ ਨਹੀਂ ਦੇਣਾ ਹੈਗਾ।
ਲੇਕਿਨ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੰਤਾਲੀ ਪੰਤਾਲੀ ਲੱਖ ਰੁਪਇਆ ਲੋਕ ਲੈ ਰਹੇ ਨੇ, ਉਹ ਇਮੀਗ੍ਰੇਸ਼ਨ ਸੈਂਟਰਸ ਵਾਲੇ ਲੋਕ, ਉਹਨਾਂ ਤੇ ਵੀ ਸਮਝਦੇ ਹੋ ਕਿ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਲੋਕਾਂ ਨੂੰ ਗਲਤ ਰਾਏ ਦੇ ਰਹੇ ਨੇ ਉਹ ਕਿਤੇ ਨਾ ਕਿਤੇ?
ਗੁਰਪ੍ਰੀਤ ਜੀ, ਹੈਰਾਨਗੀ ਦੀ ਗੱਲ ਹੈ ਕਿ ਜਿਹੜੇ ਇਹ ਕੰਮ ਕਰਦੇ ਉਹ ਦਫ਼ਤਰ ਖੋਲ੍ਹ ਕੇ ਨਹੀਂ ਬੈਠੇ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ, ਉਹ ਆਇਡੈਂਟੀਫਾਈ ਨਹੀਂ ਹੈਗੇ।
ਹੂੰ ਹੂੰ
ਸੋ ਪਿੰਡਾਂ ਦੇ ਵਿੱਚ ਚੱਲਦੇ ਫਿਰਦੇ ਝੋਲਾ ਛਾਪ ਏਜੰਟ ਨੇ ਜਿਹੜੇ ਇਹ ਕੰਮ ਕਰਦੇ ਹੈਗੇ ਆ। ਸੋ ਸਾਡੀ ਜਿਹੜੀ ਐਸੋਸੀਏਸ਼ਨ ਹੈਗੀ ਆ ਉਹ ਇਲੀਗਲ ਕੰਮ ਕਰਨ ਵਾਲੇ ਦਾ ਹਮੇਸ਼ਾ ਹੀ ਵਿਰੋਧ ਕਰਦੀ ਰਹੀ ਆ। ਸੋ ਅਸੀਂ ਪੰਜਾਬ ਸਰਕਾਰ ਤੋਂ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਲਾਇਸੈਂਸ ਲੈ ਕੇ ਕੰਮ ਕਰ ਰਹੇ ਹਾਂ ਔਰ ਜੈਨੂਅਨ ਸਟੱਡੀ ਵੀਜ਼ੇ 'ਤੇ, ਟੂਰਿਸਟ ਵੀਜ਼ੇ 'ਤੇ ਐਡਵਾਈਸ ਕਰਦੇ ਹਾਂ ਬੱਚਿਆਂ ਨੂੰ ਜਾਣ ਦੀ। ਇਹਦੇ ਵਿੱਚ ਫਸਿਆ ਕਿਹੜਾ ਬੰਦਾ? ਜਿਹੜਾ ਅਨਪੜ੍ਹ ਹੈ, ਜਿਹੜਾ ਐਲੀਜੀਬਲ ਨਹੀਂ ਹੈਗਾ।
ਹੂੰ
ਇਹਨਾਂ ਝੋਲਾ ਛਾਪ ਏਜੰਟਾਂ ਦਾ ਟਾਰਗੇਟ ਉਹੀ ਬੰਦਾ ਹੁੰਦਾ, ਉਹਨੂੰ ਲਾਲਚ ਦਿੰਦੇ ਆ, ਉਹ ਜਿਹੜੀ ਦੋ ਚਾਰ ਕਿੱਲੇ ਉਹਨਾਂ ਦੀ ਜ਼ਮੀਨ ਹੁੰਦੀ ਉਹ ਵੇਚ ਲੈਂਦੇ ਆ, ਵੇਚ ਕੇ ਪੈਸੇ ਦਿੰਦੇ ਆ ਔਰ ਇਲੀਗਲ ਤਰੀਕੇ ਦੇ ਨਾਲ ਕੰਧਾਂ ਟਪਾ ਕੇ ਜਿਹੜਾ ਹੈਗਾ ਉੱਥੇ ਯੂ ਐਸ ਏ ਪਹੁੰਚ ਜਾਂਦੇ ਆ। ਸੋ ਪਹਿਲਾਂ ਤਾਂ ਇਹ ਚੀਜ਼ਾਂ ਚੱਲਦੀਆਂ ਰਹੀਆਂ, ਮਗਰ ਹੁਣ ਇਸ ਵੇਲੇ Trump ਪੂਰੇ ਐਕਸ਼ਨ ਦੇ ਵਿੱਚ ਆ ਔਰ ਇਲੀਗਲ ਉਹਨੇ ਬੰਦਾ ਕੋਈ ਰਹਿਣ ਨਹੀਂ ਦੇਣਾ, ਸਾਰੇ ਉਹਨੇ ਆਪਣੇ ਦੇਸ਼ ਚੋਂ ਕੱਢਣੇ। ਔਰ ਉਹਨੇ ਪਹਿਲੇ ਦਿਨ ਹੀ ਇਹ ਕਿਹਾ ਸੀ ਕਿ ਜਦੋਂ ਮੈਂ ਜਿਹੜਾ ਹੈਗਾ ਸਿਆਸਤ ਮੇਰੀ, ਜਿਹੜਾ ਮੈਂ ਇਲੈਕਸ਼ਨ 'ਚ ਜਿੱਤ ਗਿਆ, ਮੈਂ ਰਾਸ਼ਟਰਪਤੀ ਬਣ ਗਿਆ, ਔਰ ਜਿਹੜੇ ਬੱਚੇ ਇੱਥੇ ਸਟੱਡੀ ਕਰਨ ਆਉਣਗੇ, ਸਟੱਡੀ ਕਰੋ, ਉਹਨਾਂ ਨੂੰ ਮੈਂ ਗ੍ਰੀਨ ਕਾਰਡ ਦਵਾਂਗਾ। ਸੋ ਜੋ ਜੈਨੂਅਨ ਪ੍ਰੋਸੀਜਰ ਹੈ, ਉਹਨੂੰ ਅਡਾਪਟ ਕਰੋ। ਔਰ ਇਹ ਪਹਿਲੇ ਦਿਨ ਹੀ ਉਹਨੇ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਹੀ ਅਨਾਉਂਸਮੈਂਟ ਕਰ ਦਿੱਤੀ ਸੀ ਕਿ ਜਿਹੜੇ ਸਟੂਡੈਂਟ ਉਹਨਾਂ ਦੀ ਕੰਟਰੀ 'ਚੋਂ ਆ ਕੇ ਡਿਗਰੀ ਕਰਨਗੇ, ਉਹਨਾਂ ਨੂੰ ਅਸੀਂ ਗ੍ਰੀਨ ਕਾਰਡ ਦਵਾਂਗੇ। ਹੁਣ ਮੈਂ ਤੇ ਇਹ ਸਮਝਦਾ ਕਿ ਇਹ ਜਿਹੜਾ ਐਕਸ਼ਨ ਲਿਆ ਗਿਆ ਹੈਗਾ, ਇਹਨਾਂ ਤੋਂ ਹੀ ਪੰਜਾਬੀਆਂ ਨੂੰ ਸਬਕ ਲੈਣਾ ਚਾਹੀਦਾ। ਆਪਣੇ ਬੱਚਿਆਂ ਨੂੰ ਇਲੀਗਲ ਤਰੀਕੇ ਦੇ ਨਾਲ ਵਿਦੇਸ਼ ਨਾ ਭੇਜੋ, ਜੈਨੂਅਨ ਤਰੀਕੇ ਦੇ ਨਾਲ ਤੁਸੀਂ ਵਿਦੇਸ਼ ਜਾਓ, ਤੁਹਾਨੂੰ ਕਦੀ ਵੀ ਲਾਈਫ ਦੇ ਵਿੱਚ ਦਿੱਕਤ ਨਹੀਂ ਹੋਏਗੀ।
ਲੇਕਿਨ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਝੋਲੇ ਛਾਪ ਜਿਹੜੇ ਨੇ, ਉਹ ਲੋਕ ਜਾ ਕੇ ਭੋਲੇ ਭਾਲੇ ਲੋਕਾਂ ਨੂੰ ਫਸਾ ਲੈਂਦੇ। ਗਲਤੀ ਤਾਂ ਉਹਨਾਂ ਦੀ ਵੀ ਨਹੀਂ ਹੈ, ਜਦੋਂ ਲੋਕਾਂ ਨੂੰ ਈਜ਼ੀ ਮਿਲਦਾ ਕਿ ਯੂ ਐਸ ਜਾ ਕੇ ਯੂ ਐਸ ਦਾ ਵੀਜ਼ਾ ਮਿਲਣਾ ਆ, ਭਾਵੇਂ ਸਾਨੂੰ ਪੰਦਰਾਂ ਫੁੱਟੀ ਕੰਧ ਹੀ ਟੱਪਣੀ ਪਵੇ, ਕਿਉਂਕਿ ਜਿਹੜਾ ਤੁਸੀਂ ਗਾਣੇ ਦੀ ਗੱਲ ਕੀਤੀ, ਉਹ 'ਚ ਇਹ ਪੈਰਾ ਵੀ ਸੀ ਕਿ ਪੰਦਰਾਂ ਫੁੱਟ ਕੰਧ ਟੱਪ ਕੇ ਅਸੀਂ ਆਏ ਹਾਂ। ਕੀ ਲੱਗਦਾ ਕਿ ਉਹਨਾਂ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਪ੍ਰੋਬਲਮ ਹੋਏਗੀ? ਕਿਉਂਕਿ ਹੁਣ ਤਾਂ ਨਾ ਕਹਿੰਦੇ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ ਰਹਿ ਗਿਆ। ਕੀ ਲੱਗਦਾ ਕਿ ਉਹ ਨੌਜਵਾਨਾਂ ਨੂੰ ਵੀ ਇਹ ਪੋਜੀਸ਼ਨ ਜਿਹੜੀ ਹੈ ਨਜ਼ਰ ਆਉਂਦੀ ਹੋਏਗੀ, ਤੇ ਹੁਣ ਇੱਥੇ ਆ ਕੇ ਕੀ ਕਰਨਗੇ ਉਹ?
ਹੁਣ ਇੱਥੇ ਆ ਕੇ ਤੇ ਹਾਲਾਤ ਖਰਾਬ ਹੀ ਹੋਣੇ, ਕਿਉਂਕਿ ਜ਼ਮੀਨ ਉਹਨਾਂ ਦੀ ਵਿਕ ਗਈ ਹੈ। ਜ਼ਮੀਨ ਵੇਚ ਕੇ ਏਜੰਟਾਂ ਨੂੰ ਪੈਸੇ ਦੇ ਦਿੱਤੇ ਔਰ ਆਪ ਇੱਕ ਵਾਰੀ ਕੰਧ ਟੱਪ ਕੇ ਅਮਰੀਕਾ ਜਾ ਕੇ ਉਹ ਫੇਰ ਵਾਪਸ ਆ ਰਹੇ ਨੇ। ਸੋ ਅੱਜ ਹਾਲਾਤ ਜਿਹੜਾ ਤੁਸੀਂ ਬੋਲਿਆ ਕਿ ਨਾ ਘਰ ਦਾ ਰਿਹਾ ਨਾ ਘਾਟ ਦਾ ਰਿਹਾ, ਸੋ ਹਾਲਾਤ ਤੇ ਉਹਨਾਂ ਦੇ ਖਰਾਬ ਹੀ ਹੋਣੇ ਆ।
ਲੇਕਿਨ ਕੋਈ ਹੋਰ ਕੰਟਰੀਜ਼ ਹੋ ਸਕਦੀਆਂ ਸੀ ਜਿ- ਜਿੱਥੇ ਆਪਣਾ ਭਵਿੱਖ ਵਧੀਆ ਵੇਖ ਸਕਦੇ
ਨਹੀਂ, ਕੰਟਰੀ ਤੇ ਅਮਰੀਕਾ ਵੀ ਵਧੀਆ ਜੀ। ਅੱਜ ਵੀ ਅਮਰੀਕਾ ਵੀਜ਼ਾ ਦੇ ਰਿਹਾ ਹੈਗਾ ਔਰ ਸਭ ਤੋਂ ਆਸਾਨ ਵੀਜ਼ਾ, ਗੁਰਪ੍ਰੀਤ ਜੀ, ਅਮਰੀਕਾ ਦਾ ਲੈਣਾ ਹੈ, ਜੇ ਅਸੀਂ ਸਹੀ ਤਰੀਕੇ ਦੇ ਨਾਲ ਅੰਬੈਸੀ ਦੇ ਜ਼ਰੀਏ ਜਾਈਏ। ਤੁਸੀਂ ਇਹ ਦੇਖੋ ਕਿ ਅਮਰੀਕਾ ਜਾਣ ਲਈ ਕੋਈ ਲੰਬੇ ਚੌੜੇ ਕਾਗਜ਼ਾਂ ਦੀ ਜ਼ਰੂਰਤ ਨਹੀਂ ਹੈ। ਸੋ ਸਭ ਤੋਂ ਫਾਸਟ ਵੀਜ਼ਾ ਅਮਰੀਕਾ ਦਾ ਲੱਗਦਾ, ਸਿਰਫ ਇੱਕ ਮਿੰਟ ਦੇ ਵਿੱਚ ਵੀਜ਼ਾ ਯੈਸ ਜਾਂ ਨੋ ਹੋ ਜਾਂਦੀ ਹੈ। ਸੋ ਅੱਜ ਵੀ ਅਸੀਂ ਸਟੂਡੈਂਟ ਭੇਜ ਰਹੇ ਹਾਂ, ਕੋਈ ਇਹਦੇ 'ਚ ਰ- ਉਹ ਰਿਟਰਨਾਂ ਦੀ ਜ਼ਰੂਰਤ ਨਹੀਂ ਆ, ਕੋਈ ਪ੍ਰਾਪਰਟੀ ਦੀ ਜ਼ਰੂਰਤ ਨਹੀਂ ਹੈ, ਕਿਸੇ ਵੀ ਐਡੇ ਲੰਮੇ ਚੌੜੇ ਕਾਗਜ਼ਾਂ ਦੀ। ਸਭ ਤੋਂ ਆਸਾਨੀ ਨਾਲ ਵੀਜ਼ਾ ਅਮਰੀਕਾ ਦਾ ਲੱਗਦਾ। ਉਹ ਕਹਿੰਦੇ ਜੀ ਜੈਨੂਅਨ ਹੋ ਤੁਸੀਂ, ਆਓ ਸਾਡੇ ਨਾਲ ਆ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਸਾਨੂੰ ਦੱਸੋ ਤੁਸੀਂ ਪੜ੍ਹਾਈ ਕਰਨ ਜਾਣਾ, ਤੁਹਾਡੇ ਮਾਪੇ ਕੀ ਕਰਦੇ ਨੇ, ਤੁਹਾਡੇ ਪੱਲੇ ਕੀ ਆ, ਸੋ ਅਸੀਂ ਤੁਹਾਨੂੰ ਵੀਜ਼ਾ ਦਵਾਂਗੇ। ਹਰ ਜੈਨੂਅਨ ਸਟੂਡੈਂਟ ਨੂੰ ਵੀਜ਼ਾ ਮਿਲਦਾ। ਮਗਰ ਅੱਜ ਉਹ ਲੋਕ ਜਿਹੜੇ ਆਇਲਸ ਨਹੀਂ ਕਰ ਸਕਦੇ, ਜਿਹੜੇ ਇੰਗਲਿਸ਼ ਬੋਲਣ ਤੋਂ ਡਰਦੇ ਆ, ਉਹ ਇੱਕ ਰੁਪਈਏ ਦੀ ਚੀਜ਼ ਲੱਖਾਂ ਦੇ ਵਿੱਚ ਖਰੀਦਦੇ ਆ। ਅੱਜ ਅਮਰੀਕਾ ਦਾ ਵੀਜ਼ਾ ਸਿਰਫ ਲੱਖ ਡੇਢ ਲੱਖ ਰੁਪਏ ਦੇ ਵਿੱਚ ਮਿਲ ਜਾਂਦਾ, ਇਸ ਤੋਂ ਵੱਧ ਪੈਸੇ ਨਹੀਂ ਲੱਗਦੇ। ਪੰਦਰਾਂ ਹਜ਼ਾਰ ਰੁਪਏ ਅੰਬੈਸੀ ਫੀਸ ਆ, ਲੱਖ ਸਵਾ ਲੱਖ ਰੁਪਏ ਦੀ ਟਿਕਟ ਆਉਂਦੀ ਹੈ। ਇੰਨੇ ਪੈਸੇ ਖਰਚ ਕੇ ਹਰ ਬੰਦਾ ਅਮਰੀਕਾ ਜਾ ਸਕਦਾ, ਜਿਹਦਾ ਲੋਕ ਪੈਂਤੀ ਚਾਲੀ ਪੰਜਾਹ ਲੱਖ ਰੁਪਈਆ ਦਿੰਦੇ ਆ। ਲੋਕਾਂ ਨੂੰ ਸਮਝ ਹੀ ਨਹੀਂ ਹੈਗੀ। ਤੁਸੀਂ ਘਰ ਬੈਠੇ ਆਪਣਾ ਵੀਜ਼ਾ ਆਪ ਵੀ ਅਪਲਾਈ ਕਰ ਸਕਦੇ ਹੋ, ਉਹਦੇ 'ਚ ਏਜੰਟਾਂ ਦੀ ਜ਼ਰੂਰਤ ਨਹੀਂ ਹੈ। ਮਗਰ ਫਿਰ ਵੀ ਇੱਕ ਮਨ ਦੇ ਵਿੱਚ ਡਰ ਬੈਠਾ ਕਿ ਨਹੀਂ, ਏਜੰਟ ਕੋਲ ਹੀ ਕੋਈ ਜਾਦੂ ਦੀ ਛੜੀ ਆ, ਉਹੀ ਕੰਮ ਕਰ ਦੂ। ਮਗਰ ਅੱਜ ਜਿਹੜਾ ਹੈਗਾ ਇਹ ਜਿਹੜਾ ਐਕਸ਼ਨ ਹੋਇਆ, ਸੋ ਕਿਤੇ ਨਾ ਕਿਤੇ ਇਹਦੇ 'ਚ ਸਮਝਣ ਦੀ ਜ਼ਰੂਰਤ ਆ।
ਜਿਹੜੇ ਸ਼ਾਰਟਕਟ ਲੱਭਦੇ ਸੀ, ਸੋ ਉਹਨਾਂ ਨੂੰ ਸਮਝਣਾ ਚਾਹੀਦਾ।
ਹੂੰ
ਅੱਜ ਵੀ ਜਿਹੜੇ ਗਾਂਹ ਤੁਹਾਡੇ ਬੱਚੇ ਅੱਜ ਦਸਵੀਂ ਜਾਂ ਪਲੱਸ ਟੂ 'ਚ, ਉਹਨਾਂ ਨੂੰ ਸਿੱਖਿਆ ਦਿਓ ਕਿ ਪੜ੍ਹਾਈ ਦੇ ਉੱਤੇ ਫੋਕਸ ਕਰਨ।
ਹੂੰ
ਤੁਸੀਂ ਚੰਗੀ ਆਪਣਾ ਬੇਸ ਸਟਾਰਟਿੰਗ ਤੋਂ ਹੀ ਬਣਾ ਕੇ ਰੱਖੋਗੇ, ਜੇ ਵਿਦੇਸ਼ ਜਾਣਾ ਹੈ ਤੇ ਤੁਹਾਨੂੰ ਵੀਜ਼ਾ ਲੈਣ 'ਚ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣੀ। ਸੋ ਕੰਧਾਂ ਟੱਪਣ ਦੀ ਜ਼ਰੂਰਤ ਕੀ? ਬਹੁਤ ਸਾਰੇ ਲੋਕ ਤੁਸੀਂ ਦੇਖਿਆ ਰਸਤੇ 'ਚ ਹੀ ਮਰ ਜਾਂਦੇ ਆ।
ਹੂੰ
ਸੋ ਬਹੁਤ ਸਾਰੇ ਲੋਕ ਇੱਥੋਂ ਦੁਬਈ, ਦੁਬਈ ਤੋਂ ਅੱਗੇ, ਸੋ ਕਈ ਤਰ੍ਹਾਂ ਦੇ ਵਿੱਚ ਦਰਿਆ ਪਾਰ ਕਰਕੇ ਉੱਥੇ ਕਿਸ਼ਤੀਆਂ ਡੁੱਬ ਜਾਂਦੀਆਂ, ਕਈ ਬੰਦਿਆਂ ਦੀ ਮੌਤ ਹੋ ਜਾਂਦੀ ਹੈ।
ਹੂੰ
ਮੁੜ ਕੇ ਆ ਕੇ ਅਸੀਂ ਇੱਥੇ ਪੁਲਿਸ ਨੂੰ ਕਹਿੰਦੇ ਆ ਜੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ।
ਹੂੰ
ਸੋ ਕਿਤੇ ਨਾ ਕਿਤੇ ਲੋਕ ਵੀ ਇਹਦੇ ਕਸੂਰਵਾਰ ਹੈਗੇ ਨੇ, ਕਿਉਂਕਿ ਏਜੰਟ ਘਰਾਂ 'ਚੋਂ ਫੜ ਕੇ ਥੋੜ੍ਹੀ ਬੰਦਿਆਂ ਨੂੰ ਲੈ ਕੇ ਆਉਂਦੇ, ਤੁਸੀਂ ਆਪ ਲੱਭਣ ਜਾਂਦੇ ਵੀ ਕਿਹੜਾ ਬੰਦਾ ਇਲੀਗਲ ਤਰੀਕੇ ਦਾ ਕੰਮ ਕਰਕੇ ਉਹਨਾਂ ਨੂੰ ਵਿਦੇਸ਼ ਭੇਜਦਾ।
ਹੂੰ
ਸੋ ਲੋਕ ਇਹਦੇ ਲਈ ਖੁਦ ਵੀ ਕਸੂਰਵਾਰ ਹੈਗੇ ਨੇ। ਔਰ ਦੂਜੇ ਜਿਹੜੇ ਲੋਕ ਗਲਤ ਕੰਮ ਕਰਦੇ ਸੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਵੀ ਸਮਾਂ ਹੈਗਾ, ਸੋ ਤੁਸੀਂ ਪੰਜਾਬ ਸਰਕਾਰ ਦਾ ਲਾਇਸੈਂਸ ਲੈ ਕੇ ਜੈਨੂਅਨ ਤਰੀਕੇ ਦੇ ਨਾਲ ਕੰਮ ਕਰੋ। ਜੈਨੂਅਨ ਤਰੀਕੇ ਨਾਲ ਵੀ ਕੰਮ ਕਰਨ ਦੇ ਵਿੱਚ ਕਮਾਈ ਹੁੰਦੀ ਹੈ, ਇਹ ਥੋੜ੍ਹਾ ਕਿ ਸਾਰਾ ਕੰਮ ਆਪਾਂ ਇਲੀਗਲੀ ਕਰੀ ਜਾਣਾ।
ਕਿਉਂਕਿ ਇੱਕ ਵੀਜ਼ਾ ਐਕਸਪਰਟ ਨਾਲ ਗੱਲ ਕਰ ਰਿਹਾ ਸੀਗਾ ਮੈਂ, ਉਹ ਕਹਿੰਦੇ ਕਿ ਮੋਸਟਲੀ ਦਿੱਲੀ ਤੇ ਗੁੜਗਾਂਵ ਵਾਲੇ ਪਾਸੇ ਜਿਹੜੇ ਸਾਡੇ ਪੰਜਾਬੀ ਨੇ ਜਾਂਦੇ ਨੇ, ਉਸ ਉਹੀ ਠੱਗੇ ਜਾਂਦੇ ਨੇ। ਕੀ ਲੱਗਦਾ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ, ਜਿਹੜੇ ਇੱਧਰਲੇ ਪਾਸੇ ਨੇ, ਜਿਹੜੇ ਲੋਕਾਂ ਨੂੰ ਜਿੱਦਾਂ ਤੁਸੀਂ ਦੱਸਿਆ ਕਿ ਚਾਲੀ ਚਾਲੀ ਲੱਖ ਰੁਪਇਆ ਲਾ ਕੇ ਜਾ ਰਹੇ ਨੇ, ਤੇ ਉਹਨਾਂ ਦੇ ਵਿਚਾਰਿਆਂ ਦੇ ਜਿਵੇਂ ਪਹਿਲੇ ਹੀ ਮੈਂ ਉਦਾਹਰਨ ਦਿੱਤੀ, ਧੋਬੀ ਦੇ ਕੁੱਤੇ ਰਹਿ ਗਏ ਨਾ ਘਰ ਦੇ ਨਾ ਘਾਟ ਦੇ ਰਹਿ ਗਏ। ਕੀ ਲੱਗਦਾ ਕਿ ਉਹਨਾਂ ਨੂੰ ਜ਼ਿਆਦਾ ਜੋ ਬਣੀ ਕਮਾਈ ਸੀਗੀ, ਮਾਂ ਬਾਪ ਨੇ ਜੋ ਬਣਾਇਆ ਸੀਗਾ ਸਾਰਾ ਵੇਚਤਾ, ਕੀ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਤੁਸੀਂ ਮੰਗਦੇ?
ਦੇਖੋ, ਕਾਰਵਾਈ ਤੇ ਹੋਣੀ ਚਾਹੀਦੀ ਆ। ਜਦੋਂ ਹੁਣ ਆਹ ਬੰਦੇ ਇੰਨੇ ਡਿਪੋਰਟ ਹੋ ਰਹੇ ਨੇ, ਸੋ ਨੈਚੁਰਲੀ ਹੈਗਾ ਕਿ ਉੱਥੋਂ ਰਿਪੋਰਟ ਆਏਗੀ ਸਾਡੀ ਇੰਡੀਆ ਗੌਰਮੈਂਟ ਨੂੰ ਵੀ ਇਹ ਬੰਦੇ ਕਿਹੜੇ ਕਿਹੜੇ ਏਜੰਟ ਨੇ ਭੇਜੇ ਸੀ।
ਹੂੰ
ਸੋ ਭਾਰਤ ਸਰਕਾਰ ਨੂੰ ਵੀ ਇਹਦੇ 'ਤੇ ਕੜਾ ਜਿਹੜਾ ਹੈਗਾ ਉਹ ਰੁੱਖ ਅਖਤਿਆਰ ਕਰਨਾ ਚਾਹੀਦਾ ਔਰ ਉਹਨਾਂ ਲੋਕਾਂ ਖਿਲਾਫ ਕਾਰਵਾਈ ਕਰਨੀ ਚਾਹੀਦੀ ਜਿਹੜੇ ਇਲੀਗਲ ਕੰਮ ਕਰ ਰਹੇ। ਹੁਣ ਅਸੀਂ
ਤੁਸੀਂ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਵੀ ਹੋ, ਤੁਸੀਂ ਕੋਈ ਮੀਟਿੰਗ ਕਰੋਗੇ ਤਾਂ ਜੋ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਜਿਹੜੇ ਵਿਚਾਰੇ ਫਸ ਜਾਂਦੇ, ਉਹਨਾਂ ਦਾ ਕਿਸੇ ਨਾ ਕੁਛ ਭਵਿੱਖ ਸੁੱਖਾ ਕਰੇ?
ਦੇਖੋ, ਅਸੀਂ ਜਿਹੜੀ ਐਸੋਸੀਏਸ਼ਨ ਬਣਾਈ ਆ, ਸੋ ਆਲ ਓਵਰ ਪੰਜਾਬ ਤੋਂ ਸਾਡੇ ਨਾਲ ਲੋਕ ਜੁੜੇ, ਇਕੱਲੇ ਅੰਮ੍ਰਿਤਸਰ ਦੇ ਨਹੀਂ।
ਹੂੰ
ਸੋ ਆਲ ਓਵਰ ਪੰਜਾਬ ਜਿੰਨੇ ਵੀ ਇਮੀਗ੍ਰੇਸ਼ਨ ਕੰਸਲਟੈਂਟ ਆ, ਅਸੀਂ ਆਪਣੀ ਐਸੋਸੀਏਸ਼ਨ 'ਚ ਉਹਨੂੰ ਹੀ ਲੈਂਦੇ ਹਾਂ ਜਿਨ੍ਹਾਂ ਨੂੰ ਸਰਕਾਰ ਨੇ ਲਾਇਸੈਂਸ ਦਿੱਤਾ ਹੈਗਾ।
ਹੂੰ
ਸੋ ਬਿਨਾਂ ਲਾਇਸੈਂਸ ਤੋਂ ਕੰਮ ਕਰਨ ਵਾਲੇ ਬੰਦਾ ਸਾਡੀ ਐਸੋਸੀਏਸ਼ਨ ਦਾ ਮੈਂਬਰ ਨਹੀਂ ਬਣ ਸਕਦਾ। ਪਹਿਲੀ ਅਤੇ ਆਖਰੀ ਸ਼ਰਤ ਇਹੀ ਹੈਗੀ ਆ।
ਹੂੰ
ਦੂਸਰੀ ਚੀਜ਼ ਹੈਗੀ ਆ ਕਿ ਅਸੀਂ ਲੋਕਾਂ ਨੂੰ ਸਮੇਂ-ਸਮੇਂ 'ਤੇ ਸੈਮੀਨਾਰ ਲਾ ਕੇ ਅਵੇਅਰ ਕਰਦੇ ਹਾਂ ਕਿ ਵਿਦੇਸ਼ ਜਾਣ ਲਈ ਤੁਸੀਂ ਏਜੰਟ ਨੂੰ ਪੈਸੇ ਨਾ ਦਿਓ, ਸਿਰਫ ਉਹਦੇ ਫਾਈਲ ਚਾਰਜਿਸ ਦਿਓ, ਯੂਨੀਵਰਸਿਟੀ ਦੀ ਫੀਸ ਖੁਦ ਆਪਣੇ ਅਕਾਊਂਟ ਤੋਂ ਬਾਹਰ ਭੇਜੋ, ਤੁਹਾਡੇ ਨਾਲ ਕਦੀ ਠੱਗੀ ਨਹੀਂ ਹੋਊਗੀ।
ਹੂੰ ਹੂੰ
ਹੁਣ ਜਦੋਂ ਚੁੱਕ ਕੇ ਅਸੀਂ ਏਜੰਟ ਕੋਲ ਜਾਂਦੇ ਹਾਂ, ਕੰਸਲਟੈਂਟ ਤੋਂ ਜਾਂਦੇ ਹਾਂ, ਏਜੰਟ ਅਤੇ ਕੰਸਲਟੈਂਟ 'ਚ ਫਰਕ ਕੀ ਹੈ? ਕੰਸਲਟੈਂਟ ਤੁਹਾਨੂੰ ਕਦੀ ਵੀ ਨਹੀਂ ਕਹੇਗਾ ਕਿ ਮੇਰੇ ਅਕਾਊਂਟ 'ਚ ਪੈਸੇ ਪਾਓ, ਕੰਸਲਟੈਂਟ ਤੁਹਾਨੂੰ ਸਹੀ ਗਾਈਡ ਕਰੇਗਾ, ਕਿਉਂਕਿ ਜਿਹਨੇ ਲਾਇਸੈਂਸ ਲੈ ਕੇ ਦਫ਼ਤਰ ਖੋਲ੍ਹਿਆ ਹੈ, ਉਹਨੇ ਸਾਰੀ ਜ਼ਿੰਦਗੀ ਜੈਨੂਅਨ ਹੀ ਕੰਮ ਕਰਨਾ।
ਹੂੰ ਹੂੰ
ਔਰ ਜਿਹੜੇ ਏਜੰਟ ਕੋਲ ਦਫ਼ਤਰ ਨਹੀਂ ਹੈਗਾ, ਉਹਨੇ ਸ਼ਾਰਟਕਟ ਲੱਭਣਾ, ਉਹਨੇ ਠੱਗੀ ਮਾਰਨੀ ਹੈ। ਬਾਅਦ ਦੇ ਵਿੱਚੋਂ ਇਹੀ ਲੋਕ ਆ ਕੇ ਕਹਿੰਦੇ ਨੇ ਕਿ ਮੇਰੇ ਨਾਲ ਠੱਗੀ ਹੋ ਗਈ।
ਹੂੰ ਹੂੰ
ਠੱਗੀ ਤੇ ਬਈ ਤੁਸੀਂ ਆਪ ਮਰਾਈ। ਆਪਾਂ ਸ਼ੀਸ਼ੇ ਸਾਹਮਣੇ ਖੜੇ ਹੋਈਏ ਔਰ ਸ਼ੀਸ਼ੇ ਨੂੰ ਸਵਾਲ ਕਰੀਏ ਕਿ ਕੀ ਮੈਂ ਯੂ ਐਸ ਏ ਜਾਣ ਲਈ ਐਲੀਜੀਬਲ ਹਾਂ?
ਹੂੰ ਹੂੰ
ਸ਼ੀਸ਼ੇ ਨੇ ਹੀ ਜਵਾਬ ਦੇ ਦੇਣਾ ਕਿ ਭਾਈ ਨਹੀਂ।
ਹੂੰ
ਤੇ ਫਿਰ ਆਪਾਂ ਏਜੰਟ ਕੋਲ ਜਾਵਾਂਗੇ, ਮੈਨੂੰ ਅਮਰੀਕਾ ਭੇਜ ਦੇ। ਏਜੰਟ ਕੋਲ ਜਾਦੂ ਦੀ ਛੜੀ ਥੋੜ੍ਹੀ ਹੈ, ਉਹਨੇ ਤੁਹਾਡੀ ਜ਼ਿੰਦਗੀ ਨਾਲ ਖੇਡਣਾ, ਉਹ ਤੇ ਇੱਥੇ ਬੈਠਾ।
ਹੂੰ ਲੇਕਿਨ ਜੇਪੀ ਜੀ, ਲੱਗਦਾ ਕਿ ਰੇਸ਼ੋ ਵਧੇਗੀ? ਅਠਾਰਾਂ ਹਜ਼ਾਰ ਹੈ, ਪਿਛਲੀ ਟਰਮ ਦੇ ਵਿੱਚ ਸਤਾਰਾਂ ਹਜ਼ਾਰ ਸੀਗਾ, ਇਸ ਵਾਰ ਅਠਾਰਾਂ ਹਜ਼ਾਰ ਪਹਿਲੀ ਪਹਿਲੇ ਟੈਨਿਓਰ 'ਚ ਹੀ ਹੋ ਗਿਆ।
ਇਹ ਤੇ ਕੁਛ ਵੀ ਨਹੀਂ ਜੀ,
ਲੱਗਦਾ ਇਹ ਰੇਸ਼ੋ ਵਧੇਗੀ?
ਇਹ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਡਿਪੋਰਟ ਹੋਣੇ ਆ, ਇਹ ਤੇ ਸ਼ੁਰੂਆਤ ਆ।
ਹੂੰ ਕਿਉਂਕਿ ਚਾਰ ਸੌ ਬਵੰਜਾ ਫਲਾਈ ਕਿਹਾ ਉਹਨਾਂ ਕਿ ਸਪੈਸ਼ਲ ਜਹਾਜ਼ ਲਗਾਤੇ ਆ।
ਉਹਨਾਂ ਨੇ ਉਹਨਾਂ ਨੇ ਹੁਣ ਇਹ ਜਿਹੜੇ ਹੈਗੇ ਜਿੰਨੇ ਵੀ ਇਲੀਗਲ ਲੋਕ ਰਹਿੰਦੇ, ਕਿਉਂਕਿ ਉਹਨਾਂ ਦੇ ਦੇਸ਼ ਦੇ ਵਿੱਚ ਭਾਰ ਆ।
ਹੂੰ
ਸੋ ਜਦੋਂ ਵੀ ਬੰਦਾ Mexico ਦੀਆਂ ਕੰਧਾਂ ਟੱਪਦਾ, ਉਹ ਟੱਪ ਕੇ ਪਾਰ ਹੁੰਦਾ, ਉੱਥੇ ਕੈਂਪ ਨੇ, ਉੱਥੇ ਉਹਨੂੰ ਕੁਛ ਸਮਾਂ ਡਿਟੇਨ ਕੀਤਾ ਜਾਂਦਾ, ਫਿਰ ਕੋਰਟ ਦੇ ਵਿੱਚ ਪੇਸ਼ ਹੁੰਦੇ ਨੇ, ਆਪਣੀਆਂ ਦਲੀਲਾਂ ਦਿੰਦੇ ਨੇ ਕਿ ਸਾਨੂੰ ਆਪਣੇ ਦੇਸ਼ 'ਚ ਖਤਰਾ। ਹੁਣ ਬੰਦੇ ਨੂੰ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਤੁਸੀਂ ਉੱਥੇ ਜਾ ਕੇ ਅਸਾਈਲਮ ਪਾਉਂਦੇ ਹੋ, ਅਸਾਈਲਮ ਦਾ ਮਤਲਬ ਨਹੀਂ ਪਤਾ ਲੋਕਾਂ ਨੂੰ, ਸਿਰਫ ਇਹ ਪਤਾ ਕਿ ਮੈਂ ਅਮਰੀਕਾ ਜਾਣਾ।
ਹੂੰ ਹੂੰ
ਅਸਾਈਲਮ ਦਾ ਮਤਲਬ ਕੀ? ਤੁਸੀਂ ਵਾਪਸ ਆਪਣੇ ਕੰਟਰੀ ਦੇ ਵਿੱਚ ਕਦੀ ਨਹੀਂ ਜਾ ਸਕਦੇ। ਇਹੋ ਜਿਹੇ ਪੈਸੇ ਦਾ ਕੀ ਕਰਨਾ? ਕੱਲ੍ਹ ਨੂੰ ਮਗਰ ਤੁਹਾਡੇ ਮਾਂ-ਬਾਪ ਨੂੰ ਕੁਛ ਹੋ ਜੇ, ਤੁਸੀਂ ਉਹਦਾ ਅੰਤਿਮ ਸੰਸਕਾਰ ਕਰਨ ਲਈ ਵੀ ਨਹੀਂ ਆ ਸਕਦੇ।
ਹੂੰ ਹੂੰ
ਇਹੋ ਜਿਹੇ ਵੀਜ਼ੇ ਨੂੰ, ਇਹੋ ਜਿਹੇ ਪੈਸੇ ਨੂੰ ਕੀ ਕਰਨਾ?
ਹੂੰ
ਆਪਾਂ ਜ਼ਿੰਦਗੀ ਜੀ ਕਿਹਦੇ ਲਈ ਰਹੇ? ਆਪਣੇ ਮਾਂ-ਬਾਪ ਲਈ, ਆਪਣੇ ਪਰਿਵਾਰ ਲਈ।
ਹੂੰ
ਹੁਣ ਆਪਣੀ ਜਾਨ ਆਪਾਂ ਅਮਰੀਕਾ ਜਾਣ ਦੇ ਲਾਲਚ ਦੇ ਵਿੱਚ ਸਾਰੀ ਜ਼ਿੰਦਗੀ ਖਤਮ ਕਰ ਲਈ। ਤੁਸੀਂ ਅਮਰੀਕਾ ਰਹਿ ਸਕਦੇ ਜੇ ਤੁਹਾਡੀ ਅਸਾਈਲਮ ਅਪਰੂਵ ਹੋ ਸਕਦੀ, ਇੰਡੀਆ ਤਾਂ ਨਹੀਂ ਕਦੀ ਆ ਸਕਦੇ ਵਾਪਸ।
ਹੂੰ
ਸੋ ਇਸ ਲਈ ਮਾਂ-ਬਾਪ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਲੀਗਲ ਤਰੀਕੇ ਨਾਲ ਵਿਦੇਸ਼ ਨਾ ਭੇਜੋ, ਉਹਨਾਂ ਦੀ ਜ਼ਿੰਦਗੀ ਨਾ ਬਰਬਾਦ ਕਰੋ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ। ਸੋ ਆਪਾਂ ਦਸਾਂ ਨੌਂ ਦੀ ਕਿਰਤ ਕਰਕੇ ਖਾਣੇ ਤੇ ਦੋ ਪ੍ਰਸ਼ਾਦੇ ਹੀ ਹੈ।
ਹੂੰ
ਆਪਣੇ ਖਾਬ ਤੁਸੀਂ ਵੱਡੇ ਨਾ ਕਰੋ, ਆਪਣੇ ਖਾਬ ਜਿਹੜੇ ਆ ਉਹ ਲਿਮਟਿਡ ਰੱਖ ਲਓ, ਇੱਥੇ ਮਿਹਨਤ ਕਰ ਲਓ, ਇੱਥੇ ਵੀ ਮਿਹਨਤ ਕਰਕੇ ਆਪਾਂ ਲਾਈਫ 'ਚ ਸਕਸੈਸ ਹੋ ਹੀ ਸਕਦੇ।
ਲੇਕਿਨ ਨੌਜਵਾਨ ਕਹਿੰਦੇ ਸਾਨੂੰ ਇੱਥੇ ਰੋਜ਼ਗਾਰ ਹੀ ਨਹੀਂ ਮਿਲਦਾ, ਅਸੀਂ ਤਾਂ ਜਾਣਾ।
ਰੋਜ਼ਗਾਰ ਕਿਉਂ ਨਹੀਂ ਮਿਲਦਾ ਜੀ? ਅੱਜ ਮੇਰਾ ਇੱਥੇ ਆਫਿਸ ਹੈ, ਮੈਨੂੰ ਪੰਜਾਹ ਬੰਦਿਆਂ ਦੀ ਲੋੜ ਹੈ, ਮੈਨੂੰ ਸਟਾਫ ਨਹੀਂ ਮਿਲ ਰਿਹਾ ਜੀ।
ਹੂੰ
ਮੈਨੂੰ ਸਟਾਫ ਚਾਹੀਦਾ। ਜੇ ਕਿਸੇ ਨੇ ਮਾਸਟਰ ਡਿਗਰੀ ਕੀਤੀ ਜੀ, ਮੇਰੇ ਕੋਲ ਆਵੇ, ਮੈਂ ਪੱਚੀ ਤੀਹ ਹਜ਼ਾਰ ਰੁਪਇਆ ਤਨਖਾਹ ਦੇਣ ਲਈ ਤਿਆਰ ਹਾਂ। ਮੈਨੂੰ ਸਟਾਫ ਚਾਹੀਦਾ, ਮੈਨੂੰ ਨਹੀਂ ਲੱਭਦਾ ਜੀ।
ਹੂੰ ਕੀ ਕਹਿਣ ਦਾ ਮਤਲਬ ਕਿ ਸਿਰਫ ਗੋਲ ਹੀ ਆ ਲੋਕਾਂ ਦਾ ਬਾਹਰ ਜਾਣਾ।
ਸੋ ਇਹ ਬਹਾਨੇ ਆ ਲੋਕਾਂ ਦਾ। ਕੰਮ ਪਤਾ ਕੀ ਹੈਗਾ ਜੀ? ਮਾਂ-ਬਾਪ ਤੋਂ ਆਜ਼ਾਦੀ ਚਾਹੀਦੀ ਆ, ਉੱਥੇ ਜਾ ਕੇ ਆਸ ਪ੍ਰਸਤੀ ਮਿਲਦੀ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਸੋ ਜ਼ਿਆਦਾਤਰ ਲੋਕ ਜਿਹੜੇ ਇਸ ਲਈ ਬਾਹਰ ਜਾ ਰਹੇ ਆ, ਔਰ ਕੁਛ ਲੋਕ ਹੁੰਦੇ ਆ, ਠੀਕ ਹੈ, ਜਿਨ੍ਹਾਂ ਨੂੰ ਨਹੀਂ ਰੋਜ਼ਗਾਰ ਮਿਲਿਆ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਰੋਜ਼ਗਾਰ ਆਪਣੇ ਦੇਸ਼ 'ਚ ਵੀ ਬਹੁਤ ਆ।
ਇੱਥੇ ਇੱਕ ਕਿੱਲੇ 'ਚੋਂ ਲੋਕ ਪੰਜ ਪੰਜ ਲੱਖ ਰੁਪਈਆ ਵੀ ਕਮਾ ਲੈਂਦੇ, ਮਿਹਨਤ ਕਰਕੇ ਖੁਸ਼ ਨਹੀਂ ਨਾ। ਅੱਜ ਸਾਡੇ ਜੱਟਾਂ ਦੇ ਮੁੰਡੇ ਖੇਤੀ ਕਰਕੇ ਖੁਸ਼ ਹੀ ਨਹੀਂ ਹੈਗੇ, ਤੇ ਵਿਦੇਸ਼ ਜਾ ਕੇ ਆਪਾਂ ਟਾਇਲਟ ਵੀ ਸਾਫ਼ ਕਰਦੇ ਹਾਂ, ਉੱਥੇ ਜਾ ਕੇ ਆਪਾਂ ਉਹ ਸਾਰਾ ਕੁਝ ਹੀ ਕਰਨ ਲਈ ਤਿਆਰ ਹਾਂ। ਇੱਥੇ ਕਿਉਂ ਨਹੀਂ ਕਰਕੇ ਖੁਸ਼? ਇੱਥੇ ਹਰ ਇੱਕ ਪਰਿਵਾਰ ਦੇ ਵਿੱਚ ਦਸ ਵੀਹ ਕਿੱਲੇ ਜ਼ਮੀਨ ਹਰ ਕਿਸੇ ਕੋਲ ਹੈਗੀ। ਜਿਹੜੇ ਬੰਦੇ ਕੋਲ ਦਸ ਵੀਹ ਕਿੱਲੇ ਜ਼ਮੀਨ ਹੈ ਨਾ, ਉਹ ਕਰੋੜਾਂ ਰੁਪਈਏ ਇੱਥੇ ਬਣਾ ਸਕਦਾ। ਮਗਰ ਜ਼ਰੂਰਤ ਕੀ ਆ ਕਿ ਸਾਨੂੰ ਸਮਝਣਾ ਪਊਗਾ, ਅੱਜ ਸਾਡੇ ਪੰਜਾਬ ਦੇ ਵਿੱਚ ਜ਼ਿਆਦਾਤਰ ਗਿਣਤੀ ਪ੍ਰਵਾਸੀ ਲੋਕਾਂ ਦੀ ਵੱਧ ਚੁੱਕੀ ਹੈ। ਸਾਡੇ ਬਹੁਤ ਸਾਰੇ ਪੰਜਾਬ ਦੇ ਵਿੱਚ ਪਿੰਡ ਇਹੋ ਜਿਹੇ ਹੈਗੇ ਜਿਨ੍ਹਾਂ ਦੇ ਵਿੱਚ ਪ੍ਰਵਾਸੀ ਲੋਕਾਂ ਦਾ ਕਬਜ਼ਾ ਹੋ ਚੁੱਕਾ, ਜਿਹੜੀਆਂ ਉਹਨਾਂ ਨੇ ਆਪਣੇ ਪੰਚਾਇਤਾਂ ਵੀ ਬਣਾ ਲਈਆਂ, ਸਰਪੰਚ ਵੀ ਬਣਾ ਲਏ। ਆਉਣ ਵਾਲੇ ਸਮੇਂ 'ਚ ਤੁਹਾਨੂੰ ਵਿਧਾਨ ਸਭਾ ਦੇ ਵਿੱਚ ਪ੍ਰਵਾਸੀ ਲੋਕ ਐਮ ਐਲ ਏ ਵੀ ਨਜ਼ਰ ਆਉਣਗੇ। ਸੋ ਇਹ ਚਿੰਤਾ ਦਾ ਵਿਸ਼ਾ ਹਾਂਜੀ ਸੋ ਇਹ ਚਿੰਤਾ ਦਾ ਵਿਸ਼ਾ ਹੈਗਾ।
ਐਮਐਲਏ ਆ ਰਿਹਾ ਨਜ਼ਰ ਅੰਮ੍ਰਿਤਸਰ ਦਾ।
ਸੋ ਪੰਜਾਬ ਤੋਂ ਲੋਕ ਬਾਹਰ ਮਾਈਗ੍ਰੇਟ ਹੋਈ ਜਾ ਰਹੇ ਆ ਔਰ ਦੂਜੇ ਸੂਬਿਆਂ ਤੋਂ ਲੋਕ ਇੱਥੇ ਪੰਜਾਬ 'ਚ ਮਾਈਗ੍ਰੇਟ ਹੋ ਰਹੇ ਨੇ। ਸੋ ਮਿਹਨਤ ਕਰਕੇ ਖੁਸ਼ ਨਹੀਂ ਹੈਗੇ, ਕਿਉਂਕਿ ਸਾਡੀ ਸ਼ਾਨ ਦੇ ਵਿੱਚ ਫਰਕ ਪੈਂਦਾ। ਅੱਜ ਕਿਸਾਨ ਸਬਜ਼ੀ ਬੀਜਦਾ, ਸਬਜ਼ੀ ਮੰਡੀ ਜਾਂਦੀ, ਮੰਡੀ ਦੇ ਵਿੱਚ ਭਾਅ ਉਹਨੂੰ ਘੱਟ ਮਿਲਦਾ। ਉਹੀ ਹੀ ਲੋਕ ਜਿਹੜੇ ਇੱਥੇ ਬਾਜ਼ਾਰ ਜਦੋਂ ਦੁਕਾਨਾਂ ਖੋਲ੍ਹ ਕੇ ਵੇਚਦੇ, ਉਹ ਵੀਹ ਗੁਣਾ ਜ਼ਿਆਦਾ ਵੱਧ ਰੇਟ ਨਾਲ। ਕੀ ਆਪਾਂ ਨਹੀਂ ਵੇਚ ਸਕਦੇ? ਆਪਾਂ ਉੱਥੇ ਜਾ ਕੇ ਮਜ਼ਦੂਰੀ ਜੋ ਕਰਦੇ ਆ, ਇੱਥੇ ਸਾਨੂੰ ਕੰਮ ਕਰਨ 'ਚ ਕੋਈ ਸ਼ਰਮ ਥੋੜ੍ਹੀ ਆਉਂਦੀ।
ਨੌਜਵਾਨ ਹੈਗੇ ਜੇ ਵਿਦੇਸ਼ ਤੋਂ ਵਾਪਸ ਹੋਏ, ਉਹਨਾਂ ਸੈਟਅਪ ਵੀ ਲਾਏ ਕੀਤੇ ਨੇ।
ਉਹ ਹੁਣ ਗੁਰਪ੍ਰੀਤ ਜੀ ਉਹਨਾਂ ਨੂੰ ਅਕਲ ਆ ਗਈ ਨਾ ਜੀ। ਅਕਲ ਉਦੋਂ ਹੀ ਆਉਂਦੀ ਹੈ ਜਿੰਨਾ ਚਿਰ ਦਸ ਵੀਹ ਠੋਕਰਾਂ ਨਾ ਪੈਣ। ਹੁਣ ਅਸੀਂ ਵੀ ਵਿਦੇਸ਼ ਗਏ ਸੀ, ਅਸੀਂ ਵੀ ਪੜ੍ਹ ਕੇ ਆ ਗਏ, ਅਸੀਂ ਆਪਣੇ ਪੰਜਾਬ ਨੂੰ ਹੀ ਚੁਣਿਆ। ਸੋ ਮੈਂ ਵੀ ਇਹ ਚਾਹੁੰਦਾ ਕਿ ਉੱਥੇ ਬਹੁਤ ਚਕਾਚੌਂਧ ਆ, ਕੋਈ ਚਕਾਚੌਂਧ ਨਹੀਂ ਹੈਗੀ। ਜੋ ਆਪਾਂ ਨੂੰ ਸੁੱਖ ਸ਼ਾਂਤੀ, ਵਧੀਆ ਖਾਣਾ ਪੀਣਾ। ਅੱਜ ਦੇ ਡੇਟ ਦੇ ਵਿੱਚ ਨਾ ਸਾਡੇ ਨ ਲੋਕ ਕੀ ਕਹਿੰਦੇ ਜੀ, ਇੱਥੇ ਖਾਣਾ ਪੀਣਾ ਨਹੀਂ ਵਧੀਆ ਜੀ, ਬਾਹਰ ਬਹੁਤ ਵਧੀਆ ਰੀਜਨਲ ਫੂਡ ਮਿਲਦਾ। ਕੈਨੇਡਾ ਦੇ ਹਾਲਾਤ ਜਾ ਕੇ ਵੇਖੋ, ਸਾਰਾ ਫੂਡ ਫਰੋਜ਼ਨ ਆ, ਉੱਥੇ ਕੋਈ ਸਬਜ਼ੀ ਨਹੀਂ ਉੱਗ ਸਕਦੀ ਠੰਡ ਦੇ ਨਾਲ, ਬਾਹਰਲੇ ਮੁਲਕਾਂ ਤੋਂ ਸਬਜ਼ੀਆਂ ਆਉਂਦੀਆਂ। ਸੋ ਹਾਲਾਤ ਕੀ ਹੈ, ਆਹ ਜਿਹੜੇ ਗੋਡੇ ਹੈ, ਵਿਟਾਮਿਨ ਡੀ ਖਤਮ ਹੋ ਗਿਆ, ਕੜਿੱਕ ਕੜਿੱਕ ਦੀਆਂ ਆਵਾਜ਼ਾਂ ਆਉਂਦੀਆਂ ਉੱਥੇ। ਸੋ ਜਿੰਨਾ ਵਧੀਆ ਖਾਣਾ ਪੀਣਾ ਸਾਡੇ ਪੰਜਾਬ ਦਾ ਏ, ਓਨਾ ਕਿਸੇ ਵਰਲਡ ਦੇ ਵਿੱਚ ਵੀ ਨਹੀਂ ਇਹੋ ਜਿਹਾ ਹੈਗਾ। ਜਿਹੜੀ ਚੀਜ਼ ਆਪਾਂ ਖੇਤਾਂ 'ਚ ਬੀਜਣੀ ਚਾਹੀਏ, ਅੱਜ ਅਸੀਂ ਬੀਜ ਸਕਦੇ ਹਾਂ। ਅੱਗੇ ਸੇਬ ਕਸ਼ਮੀਰ ਤੋਂ ਆਉਂਦੇ ਸੀ, ਅੱਜ ਪੰਜਾਬ ਦੇ ਵਿੱਚ ਸੇਬ ਦੀ ਖੇਤੀ ਹੋਣੀ ਸ਼ੁਰੂ ਹੋ ਗਈ। ਹਰ ਚੀਜ਼, ਕਿਹੜੀ ਚੀਜ਼ ਨਹੀਂ, ਸਾਡੀ ਮਿੱਟੀ ਸੋਨਾ ਬਣਾਉਣ ਵਾਲੀ ਆ, ਤੇ ਆਪਾਂ ਇਹਨਾਂ ਨੂੰ ਵੇਚੀ ਜਾਂਦੇ, ਵਿਦੇਸ਼ ਤੁਰੀ ਜਾਂਦੇ, ਇੱਥੇ ਕਲੋਨੀਆਂ ਬਣ ਗਈਆਂ, ਤੇ ਖੇਤੀ ਕਿੱਥੇ, ਖੇਤੀ ਕਿੱਥੇ ਖਤਮ ਹੋ ਰਹੀ ਖੇਤੀ।
ਲੇਕਿਨ ਹੁਣ ਲਾਸਟ ਲੋਕਾਂ ਦੀ ਉਮੀਦ ਜਿਹੜੀ ਆ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੁਝ ਸਮੇਂ ਬਾਅਦ ਜਿਹੜੀ ਆ ਹੁਣ ਉਹਨਾਂ ਦੀ ਟਰੰਪ ਦੇ ਨਾਲ ਮੀਟਿੰਗ ਵੀ ਆ, ਸਾਰੇ ਕਹਿ ਰਹੇ ਨੇ ਕਿ ਸ਼ਾਇਦ ਹੋ ਸਕੇ ਤਾਂ ਰੋਕ ਲੱਗ ਜੇ। ਤੁਹਾਨੂੰ ਤੁਸੀਂ ਸਮਝਦੇ ਕਿ ਰੋਕ ਲੱਗਣੀ ਚਾਹੀਦੀ ਇਹਨਾਂ ਤੇ?
ਦੇਖੋ, ਕੋਈ ਵੀ ਦੇਸ਼ ਆ ਜੇ ਗੁਰਪ੍ਰੀਤ ਜੀ, ਆਪਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਸੋ ਵਾਹਗਾ ਬਾਰਡਰ ਤੋਂ ਕੋਈ ਸੀਮਾ ਕ੍ਰਾਸ ਕਰਕੇ ਇੱਥੇ ਆ ਜਾਏਗਾ, ਤੇ ਕੀ ਤੁਹਾਨੂੰ ਵੀ ਤਾਂ ਪਤਾ ਹੀ ਹੈ ਨਾ, ਤੁਸੀਂ ਵੀ ਜਰਨਲਿਸਟ ਹੋ, ਕੀ ਐਕਸ਼ਨ ਹੁੰਦਾ? ਉਹਨੂੰ ਜੇਲ੍ਹ ਤੇ ਜਾਣਾ ਹੀ ਪੈਂਦਾ।
ਹੂੰ ਹੂੰ
ਆਖਰ ਕੀ ਹੈ, ਜੋ ਕਾਨੂੰਨ ਨੇ ਕੰਮ ਕਰਨਾ, ਉਹ ਕਾਨੂੰਨ ਜਿਹੜੀ ਚੀਜ਼ ਦਾ ਜਿਹੜੇ ਗੌਰਮੈਂਟ ਨੇ ਕਾਨੂੰਨ ਬਣਾਤਾ, ਉਹ ਕਾਨੂੰਨ ਅਨੁਸਾਰ ਹੀ ਕੰਮ ਹੋਣਾ। ਸੋ ਕਿਸੇ ਵੀ ਦੇਸ਼ ਦਾ ਦਬਾਅ ਕਿਸੇ ਵੀ ਸਰਕਾਰ 'ਤੇ ਨਹੀਂ ਚੱਲਦਾ। ਸੋ ਜਿਹੜਾ ਬੰਦਾ ਆਲਰੇਡੀ ਇਲੀਗਲ ਰਹਿ ਰਿਹਾ, ਉਹਨੂੰ ਵਾਪਸ ਆਉਣਾ ਹੀ ਹੋਣਾ ਪੈਣਾ ਜਾਂ ਆਪਣਾ ਸਟੇਟਸ ਇਲੀਗਲ ਤੋਂ ਲੀਗਲ ਬਣਾਉਣਾ ਪੈਣਾ।
ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਜੇਪੀ ਸਿੰਘ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜੋ ਲੋਕ ਇਨਲੀਗਲ ਤਰੀਕੇ ਦੇ ਨਾਲ ਗਏ ਨੇ, ਉਹਨਾਂ ਨੂੰ ਡਿਪੋਰਟ ਹੋਣਾ ਹੀ ਪਏਗਾ। ਲੇਕਿਨ ਬਹੁਤ ਵੱਡਾ ਖੁਲਾਸਾ ਇਹਨਾਂ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਜਿਹੜੇ ਲੋਕ ਪੰਤਾਲੀ ਪੰਤਾਲੀ ਲੱਖ ਰੁਪਇਆ ਲਗਾ ਕੇ ਯੂ ਐਸ ਜਾਣ ਦੀ ਕੋਸ਼ਿਸ਼ ਕਰਦੇ ਨੇ, ਸਿਰਫ ਲੱਖ ਡੇਢ ਲੱਖ ਰੁਪਇਆ ਲਗਾ ਕੇ ਹੀ ਉਹ ਯੂ ਐਸ ਜਾ ਸਕਦੇ ਨੇ, ਜੇਕਰ ਉਹ ਇੱਕ ਨੰਬਰ 'ਤੇ ਜਾਣ। ਲੇਕਿਨ ਜਿਸ ਤਰ੍ਹਾਂ ਇਹਨਾਂ ਨੇ ਸ਼ੁਰੂਆਤ 'ਚ ਕਿਹਾ ਕਿ ਕੋਈ ਲੋਕ ਜਿਹੜੇ ਗਾਣਾ ਬੋਲਦੇ ਨੇ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ, ਉਸੇ ਨੂੰ ਹੀ ਵੇਖਦੇ ਹੋਏ ਸ਼ਾਇਦ ਉਸਦਾ ਕਿ ਟਰੰਪ ਉਹਨਾਂ ਨੇ ਆਪਣਾ ਜ਼ੋਰ ਦਿਖਾਇਆ ਕਿ ਕਿਸ ਤਰ੍ਹਾਂ ਲੋਕਾਂ ਨੂੰ ਵਾਪਸ ਜਿਹੜਾ ਉਹ ਭੇਜਿਆ ਜਾ ਸਕਦਾ ਹੈ। ਤੇ ਹੁਣ ਇਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਇਨਲੀਗਲ ਲੋਕ ਨੇ, ਉਹਨਾਂ ਨੂੰ ਵਾਪਸ ਆਉਣਾ ਹੀ ਪਏਗਾ ਤੇ ਆਪਣੇ ਪੰਜਾਬ ਦੀ ਧਰਤੀ ਤੇ ਰਹਿ ਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਜਿਹੜਾ ਉਹ ਕਰਨਾ ਪਵੇਗਾ। ਲੇਕਿਨ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਹੈ ਉਹ ਉਹ ਆਮ ਆਦ ਬੰਦੇ ਦਾ ਹੀ ਹੈ। ਲੇਕਿਨ ਕੱਲ੍ਹ ਦੋ ਸੌ ਪੰਜ ਦੇ ਕਰੀਬ ਜਿਹੜੇ ਨੇ ਲੋਕ ਜਿਹੜੇ ਨੇ ਡਿਪੋਰਟ ਹੋ ਕੇ ਵਾਪਸ ਆ ਰਹੇ ਨੇ, ਉਸ ਵਿੱਚ ਕਈ ਨੌਜਵਾਨ ਵੀ ਹੋਣਗੇ, ਭਾਰਤੀ ਅਸੀਂ ਕਹਿ ਸਕਦੇ, ਪੰਜਾਬੀ ਨਹੀਂ ਕਹਿ ਸਕਦੇ ਉਹਨਾਂ ਨੂੰ, ਭਾਰਤੀ ਕਹਿ ਸਕਦੇ ਹਾਂ। ਅਤੇ ਨਾਲ ਹੀ ਹੁਣ ਇੱਕ ਸਿਰਫ ਅਤੇ ਸਿਰਫ ਉਮੀਦ ਇਹ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਰੰਪ ਉਹਨਾਂ ਨਾਲ ਮੁਲਾਕਾਤ ਕਰਨਗੇ ਤੇ ਕੀ ਉਸਦਾ ਕੋਈ ਸਾਰਥਿਕ ਹੱਲ ਨਿਕਲਦਾ ਹੈ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕੱਲ੍ਹ ਤੋਂ ਜੀ ਡਿਪੋਰਟੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਜਾਵੇਗੀ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.